ਮੈਂ ਅਰਦਾਸ ਕਰਦਾ ਸੀ ਮਹਾਰਾਜ ਆਮ ਆਦਮੀ ਪਾਰਟੀ ਨੂੰ ਜਿਤਾਓ, ਅਕਾਲੀਆਂ ਤੇ ਤੇ ਕਾਂਗਰਸਾਂ ਕੋਲ ਸਾਡਾ ਖਹਿੜਾ ਛੁਡਾਓ। ਹੁਣ ਮੈਂ ਅਰਦਾਸ ਕਰਦਾ ਇਹਨਾਂ ਤੋਂ ਖਹਿੜਾ ਛੁਡਾਓ।
ਹੁਣ ਕੀ ਕਹਿੰਦੇ ਹੋ, ਪੰਜਾਬ 'ਚ ਚੱਲਦੀ ਕਿਹਦੀ ਹੈ ਫਿਰ?
ਕੇਜਰੀਵਾਲ ਦੀ ਆਰਐਸਐਸ ਦੀ ਚੱਲਦੀ ਹੈ, ਇਹਨੂੰ ਇਹ ਕੌਣ ਹੋਇਆ ਭਗਵੰਤ ਮਾਨ ਦਾ ਇੱਕ ਮੁੱਖ ਮੰਤਰੀ ਹੈ ਹੀ ਨਹੀਂ, ਮੈਂ ਇਹਨੂੰ ਮੰਨਦਾ ਹੀ ਨਹੀਂ ਮੁੱਖ ਮੰਤਰੀ।
ਦੁੱਖ ਹੁੰਦਾ ਅੱਜ ਕਿ ਜਿਹੜਿਆਂ ਦੇ ਲਈ ਇੰਨਾ ਕੁਝ ਕੀਤਾ, ਵੋਟਾਂ ਮੰਗੀਆਂ, ਸਭ ਕੁਝ ਕੀਤਾ।
ਦੁੱਖ ਕੀ ਹੈ, ਅਸੀਂ ਤਾਂ ਆਪਣੇ ਮੱਥੇ ਤੇ ਹੱਥ ਮਾਰ ਰਹੇ ਹਾਂ ਵੀ ਕਿੰਨਾ ਮਗਰ ਪੈ ਗਏ। ਮੈਂ ਭਮੱਕੜ ਨੂੰ ਮੁਕੜ ਕੋਈ ਨਹੀਂ ਹੈ, ਮੈਂ ਤਾਂ ਸਿੱਧਾ ਕਰਦਾ ਦੋ ਮਿੰਟਾਂ 'ਚ ਇਹਨਾਂ ਨੂੰ। ਹਾਂ, ਇਹ ਨਹੀਂ ਮੈਂ ਮੈਂ ਹੱਥ ਤੋਂ ਜੋੜਨ ਵਾਲਾ ਬੰਦਾ ਨਹੀਂ ਨਾ ਦੇ, ਨਾ ਮੈਂ ਇਹਨਾਂ ਦੀ ਮਿੰਨਤਾਂ ਕਰਨ ਵਾਲਾ ਬੰਦਾ।
ਤੁਹਾਨੂੰ ਕੀ ਲੱਗਦਾ ਵੀ ਹੱਥ ਜੋੜਨ ਵਾਲਿਆਂ ਦੀ ਚੱਲਦੀ ਹੈ, ਜਿਹੜੇ ਪੈਰੀ ਪੈਂਦੇ ਉਹਨਾਂ ਦੀ?
ਪੈਰੀ ਪੈਰਾਂ ਦੀ ਚੱਲਦੀ ਹੈ ਮਹਾਰਾਜ, ਜੇ ਐਵੇਂ ਛਾਤੀ ਕੱਢ ਕੇ ਖੜਦਾ ਉਹਦੀ ਚੱਲਦੀ ਨਹੀਂ ਹੈ। ਮੈਂ ਤਾਂ ਸੱਚਾ ਬੰਦਾ, ਮੈਂ ਛਾਤੀ ਖੜ ਕੇ ਖੜਾ, ਐਵੇਂ ਖੜ ਕੇ ਖੜਾਂਗਾ। ਉੜਦਾ ਪੰਛੀ ਨਾਭੇ ਦਾ ਉੜਦਾ ਪੰਛੀ ਜਿਹੜਾ ਕਹਿੰਦਾ ਗਊ ਨੂੰ ਉੜਦਾ ਪੰਛੀ ਘੋਸ਼ਿਤ ਕਰਦਾ ਰਾਸ਼ਟਰੀ, ਉਹਨੂੰ ਇਹ ਨਹੀਂ ਅਕਲ ਡਿਪਟੀ ਸੀਐਮ ਬਣਨਾ ਚਾਹੁੰਦਾ ਹੈ।
ਹਾਂ
ਗਊ ਪੰਛੀ ਹੈ ਕਿ ਜਾਨਵਰ ਹੈ? ਐਵੇਂ ਸੀਐਮ ਬਣਨਗੇ ਡਿਪਟੀ ਸੀਐਮ ਹੈ, ਅਕਲ ਨਹੀਂ ਸ਼ਕਲ ਨਹੀਂ, ਕਹਿੰਦੇ ਦਿੱਲੀੋਂ ਬਣਾ ਕੇ ਲਿਆ ਰਹੇ ਬੰਦੇ। ਬਣ ਜਾਓ ਜੀ, ਬਣ ਜਾਓ ਜੀ, ਬਣ ਜਾਓ।
ਉਹ ਤਾਂ ਕਹਿੰਦੇ ਕਿ ਦਰਵਾਜ਼ੇ ਹਰੇਕ ਲਈ ਖੁੱਲੇ, ਫਿਰ ਉਹ ਕਿਹੜੇ ਦਰਵਾਜ਼ੇ ਆ ਜਿਹੜੇ ਖੁੱਲੇ?
ਦਰਵਾਜ਼ੇ ਕੋਈ ਉਹ ਦਰਵਾਜ਼ੇ ਕੋਈ ਛੋਟੇ ਖੋਲੇ ਹੋਣੇ ਜਿਹਦੇ ਅੰਦਰ ਇਹਨਾਂ ਦੇ ਬੰਦੇ ਵੜ ਸਕੇ, ਦੂਜਾ ਨਾ ਵੜ ਸਕੇ, ਉਹੀ ਛੋਟੇ ਦਰਵਾਜ਼ੇ ਖੋਲੇ ਹੋਣੇ।
ਉਹ ਉਹ ਕਿਹੜੇ ਬੰਦੇ ਆ ਫਿਰ? ਤੁਸੀਂ ਵੀ ਤਾਂ ਇਹਨਾਂ ਦੇ ਬੰਦੇ ਹੋ।
ਉਹ ਮੈਂ ਚਮਚਾਗਿਰੀ ਨਹੀਂ ਕਰਨੀ, ਨਾ ਸਾਨੂੰ ਚਮਚਾਗਿਰੀ ਆਂਦੀ ਹੈ। ਮੈਂ ਪੈਰੀ ਹੱਥ ਲਾਉਣ ਵਾਲਾ ਬੰਦਾ ਨਹੀਂ, ਮੇਰੀ ਉਮਰ ਹੈ ਪੈਰੀ ਹੱਥ ਲਾਉਣ ਦੀ ਇਹਨਾਂ ਤੇ।
ਸੁਣਵਾਈ ਵਰਕਰਾਂ ਦੀ, ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਹੋਈ ਹੁੰਦੀ ਹੈ?
ਕੋਈ ਸੁਣਵਾਈ ਨਹੀਂ ਜੀ, ਸਾਨੂੰ ਤਾਂ ਐਮਐਲਏ ਸਾਡੀ ਗੱਲ ਸੁਣਦਾ, ਐਮਐਲਏ ਸਾਡਾ ਫੋਨ ਨਹੀਂ ਚੱਕਦਾ।
ਕਿਉਂ?
ਕਿਉਂ? ਇਹ ਤਾਂ ਉਹਨੂੰ ਪਤਾ, ਇਹ ਹੰਕਾਰ ਬਹੁਤ ਚੜਿਆ ਪਿਆ। ਨਸ਼ਾ ਵਿਕਦਾ, ਪੁਲਿਸ ਵਾਲਾ ਕਹਿੰਦਾ ਗ੍ਰਹਿ ਮੰਤਰੀ ਜ਼ਿੰਮੇਵਾਰ ਹੈ, ਤੇ ਗ੍ਰਹਿ ਮੰਤਰੀ ਕੌਣ ਹੈ? ਭਗਵੰਤ ਮਾਨ ਹੈ। ਉਹਨੂੰ ਨਹੀਂ ਪਤਾ, ਛੱਡ ਦੇ ਉਹਦਾ ਜਿੰਨੇ ਤੱਕ ਸਾਹਮਣੇ ਇਹਨਾਂ ਦਾ। ਮੈਨੂੰ ਦੇ ਗ੍ਰਹਿ ਮੰਤਰੀ, ਮੈਂ ਦੱਸਦਾ ਤੈਨੂੰ ਕਿਵੇਂ ਕੰਮ ਹੁੰਦੇ ਆ। ਮੈਂ ਤਾਂ ਸਵੇਰ ਤੱਕ ਸ਼ਾਮ ਤੱਕ ਟਾਂਗੇ ਪਰੇ ਕਰਾਂਗਾ ਸਾਰੇ।
ਕਹਿੰਦੇ ਸਤਾਈ ਦੀ ਤਿਆਰੀ ਸ਼ੁਰੂ ਕਰਤੀ, ਲੈ ਕੇ ਜਾਵਾਂ।
ਕਰ ਲਓ, ਅਸੀਂ ਵੀ ਤਿਆਰੀ ਕਰੀ ਵੀ ਹਰਾਉਣ ਦੀ, ਤੁਸੀਂ ਜਿੱਤੋ ਅਸੀਂ ਹਰਾਵਾਂਗੇ ਤੁਹਾਨੂੰ, ਅਸੀਂ ਐਸਾ ਖੜਕਾਵਾਂਗੇ ਯਾਦ ਵੀ ਰੱਖਾਂਗੇ ਸਾਰੀ ਉਮਰ। ਮੈਂ ਅੱਠ ਸੀਟਾਂ ਪਟਿਆਲਾ ਲੋਕ ਸਭਾ ਦੇ ਵਿੱਚ, ਵਿਧਾਨ ਸਭਾ ਦੇ ਅੱਠ ਸੀਟਾਂ, ਅੱਠੋਂ ਹੀ ਹਰਾਵਾਂਗਾ ਮੈਂ ਇਕੱਲਾ।
ਹੇਰਾ ਫੇਰੀ ਤਾਂ ਇਹ ਕਹਿੰਦੇ ਅਸੀਂ ਵੀ ਨਹੀਂ ਕਰਦੇ, ਸਾਡੀ ਪਾਰਟੀ
ਹੇਰਾ ਫੇਰੀ ਤਾਂ ਲੁਕੋ ਕੇ ਕਰਦੇ ਨਾ, ਪਿਛਲੀ ਜੇਬ ਚੋਂ ਕਰਦੇ, ਅਗਲੀ ਜੇਬ ਚੋਂ ਨਹੀਂ ਨਾ ਕਰਦੇ।
ਭ੍ਰਿਸ਼ਟਾਚਾਰ ਮੁਕਤ ਹੈਗੇ ਪਾਰਟੀ,
ਉਹੀ ਮੁਕਤ ਮਕਤ ਨਹੀਂ ਹੈ, ਜ਼ਿਆਦਾ ਹੋ ਗਿਆ ਸਗੋਂ ਉਲਟਾ ਰੇਟ ਵੱਧ ਗਏ ਭ੍ਰਿਸ਼ਟਾਚਾਰੀ ਦਾ ਇਹਨਾਂ ਦੇ, ਕਿਹੜਾ ਮੁਕਤ ਹੋ ਗਿਆ, ਉਹ ਵੱਧ ਚੱਲਦਾ ਉਸ ਤੋਂ।
ਉਵੇਂ ਚੱਲਦਾ ਸਭ ਕੁਝ। ਯੁੱਧ ਦਿੱਲੀ ਵਿਰੋਧੀ ਆਵਾਜ਼ ਅੱਜ ਪਟਿਆਲੇ ਤੋਂ ਉੱਠੀ ਹੈ। ਪਟਿਆਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਹ ਵਰਕਰ ਜਿਨ੍ਹਾਂ ਨੇ ਕਿਸੇ ਵੇਲੇ ਝੰਡਾ ਆਮ ਆਦਮੀ ਪਾਰਟੀ ਦਾ ਚੁੱਕਿਆ ਸੀ, ਅੱਜ ਵਿਰੋਧ ਦੇ ਵਿੱਚ ਆਣ ਖੜੇ ਹੋਏ ਨੇ। ਕਿੰਨੇ ਕਿਸੇ ਕਿਸ ਸਮੇਂ ਤੋਂ ਜੁੜੇ ਸੀ ਆਮ ਆਦਮੀ ਪਾਰਟੀ ਦੇ ਨਾਲ?
ਮੈਂ ਦੋ ਹਜ਼ਾਰ ਚੌਦਾਂ ਜੁੜਿਆ ਜੀ, ਬੜਾ ਜ਼ੋਰ ਲਾ ਕੇ ਕੰਮ ਕੀਤਾ, ਬੜਾ ਜੋਸ਼ ਨਾਲ ਕੰਮ ਕੀਤਾ, ਬੜੇ ਹੋਸ਼ ਨਾਲ ਕੰਮ ਕੀਤਾ, ਬੜੇ ਪੈਸੇ ਲਾ ਕੇ ਕੰਮ ਕੀਤਾ।
ਜੀ। ਹਾਂ ਹਾਂ ਹਾਂ
ਮੈंने ਕੋਈ ਕਮੀ ਨਹੀਂ ਛੱਡੀ, ਕਿਸੇ ਕਿਸਮ ਦੀ ਕੋਈ ਕਮੀ ਨਹੀਂ ਛੱਡੀ। ਲੋਕਾਂ ਦੇ ਪੈਰੀ ਹੱਥ ਵੀ ਲਾਏ ਆ, ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਵੀ ਇਸ ਪਾਰਟੀ ਨੂੰ ਜਿਤਾਓ, ਪੰਜਾਬ ਤੋਂ ਕਾਂਗਰਸ ਨੂੰ ਤੇ ਅਕਾਲੀਆਂ ਤੋਂ ਖਹਿੜਾ ਛੁਡਾਓ।
ਹਾਂ ਹਾਂ ਹਾਂ
ਲੇਕਿਨ ਇਹ ਉਲਟੇ ਹੀ ਪੈ ਗਏ ਸਾਡੇ।
ਹਾਂ
ਕੋਈ ਚੱਜ ਦਾ ਕੰਮ ਕੀਤਾ ਮੈਂ ਦੱਸੋ ਜਰਾ?
ਹਾਂ
ਸਾਰੇ ਆਪਣੇ ਚਾਪਲੂਸ ਚਮਚੇ ਦੇ ਤੇਰੇ ਲੈ ਤੇਰੇ ਇੱਧਰ ਉੱਧਰ, ਬੇਕਾਰ ਸਰਕਾਰ ਸਾਬਤ ਹੋਈ ਹੈ ਜੀ, ਬਿਲਕੁਲ ਇਹ ਨਿਕੰਮੀ ਸਰਕਾਰ ਸਾਬਤ ਹੋਈ ਹੈ।
ਪਰ ਇਹ ਤਾਂ ਕਹਿੰਦੇ ਨੇ ਕਿ ਖੁਸ਼ਹਾਲ ਆ ਪੰਜਾਬ, ਸਾਡੇ ਵਰਕਰ ਵੀ ਖੁਸ਼ਹਾਲ ਨੇ।
ਤੁਸੀਂ ਆਪਣੇ ਜਿਵੇਂ ਮੋਦੀ ਮੀਡੀਆ ਬੈਠਾ ਹੈ, ਉਵੇਂ ਇਹਨਾਂ ਦਾ ਵੀ ਮੀਡੀਆ ਬੈਠੇ ਆ, ਜੋ ਮਰਜ਼ੀ ਬੋਲੀ ਜਾਓ, ਸਾਨੂੰ ਕਿਹੜਾ ਦਿਖਾਇਆ ਇਹਨਾਂ ਨੇ ਕੁਝ।
ਹਾਂ, ਤੇ ਫਿਰ ਇਹ ਆਵਾਜ਼ ਪਹਿਲਾਂ ਨਹੀਂ ਚੁੱਕੀ, ਇਹ ਆਵਾਜ਼ ਆਪਦਿਆਂ ਦੇ ਖਿਲਾਫ ਹੈ।
ਮੈਂ ਮੈਂ ਤਾਂ ਭਾਈ ਸਾਹਿਬ ਪਿਛਲੇ ਸਾਲ ਆਵਾਜ਼ ਚੁੱਕੀ ਸੀ ਦਸੰਬਰ ਦੇ ਵਿੱਚ ਜਦੋਂ ਮੇਅਰ ਬਣਿਆ।
ਹਾਂ
ਤੁਸੀਂ ਮੇਰੀ interview ਦੇਖੋ, ਮੈਂ ਕੁੰਦਨ ਗੋਗੀ ਨੂੰ ਮੇਅਰ ਬਣਾਇਆ, ਜ਼ੋਰ ਲਾ ਕੇ, ਮੈਨੇ ਜ਼ੋਰ ਲਾਇਆ, ਉਹਦਾ ਲਿਸਟ 'ਚ ਹੈ ਹੀ ਨਹੀਂ ਸੀ ਕਿਸੇ ਪਾਸੇ ਨਾਮ ਉਹਦਾ।
ਹਾਂ
ਇਹ ਤਾਂ ਜੁਨੇਜਾ ਸੀ ਜਾਂ ਸਾਹਨੀ ਬੇਕਰੀ ਵਾਲਾ ਸੀ, ਇਹ ਤਾਂ ਮੈਨੇ ਰੋਲਾ ਪਾਇਆ, ਇਹਨੂੰ ਸ਼ਰਮਾ ਸ਼ਰਮੀ ਮੇਅਰ ਬਣਾਉਣਾ ਪਿਆ।
ਹਾਂ ਹਾਂ ਹਾਂ
ਮੈंने ਮੈंने ਕਿਹਾ ਕਿ ਮੇਅਰ ਮੇਅਰ ਬਣਾਇਆ ਹੈ।
ਦਿੱਲੀ ਵਾਲੇ, ਦਿੱਲੀ ਵਾਲਿਆਂ ਦੀ ਪੰਜਾਬ 'ਚ ਜਿਹੜੀ ਐਂਟਰੀ ਹੁੰਦੀ ਹੈ, ਯੁੱਧ ਦਿੱਲੀ ਵਾਲਿਆਂ ਵਿਰੁੱਧ ਆ ਜਾਂ ਪੰਜਾਬ ਵਾਲਿਆਂ ਦੇ ਵਿਰੁੱਧ ਆ?
ਦੇਖੋ ਜੀ, ਦਿੱਲੀ ਵਾਲਾ ਕੋਈ ਨਹੀਂ ਇਹਦੇ 'ਚ, ਇਹ ਆਰਐਸਐਸ ਵਾਲੇ ਬੰਦੇ ਆ, ਸਮਝ ਗਏ ਨਾ?
ਹੂੰ
ਆਰਐਸਐਸ ਕਮਾਂਡ ਕਰ ਰਹੀ ਹੈ ਕੇਜਰੀਵਾਲ ਨੂੰ, ਕੇਜਰੀ ਕਮਾਂਡ ਕਰ ਰਿਹਾ ਭਗਵੰਤ ਮਾਨ ਨੂੰ, ਭਗਵੰਤ ਮਾਨ ਕਮਾਂਡ ਕਰ ਰਿਹਾ ਨੀਚੇ। ਹੁਣ ਇੰਨੇ ਬੰਦੇ ਮਰ ਗਏ ਨਸ਼ਿਆਂ ਦੇ ਵਿੱਚ, ਤੁਸੀਂ ਉੱਥੇ ਸਤਾਈ ਅਠਾਈ ਬੰਦੇ ਮਰੇ, ਨੌਕਰੀਆਂ ਦਿੱਤੀਆਂ। ਜਿਹੜੇ ਚਿੱਟੇ 'ਚ ਮਰੇ ਉਹ ਕੀ, ਉਹਨਾਂ ਨੂੰ ਕਿਉਂ ਨਹੀਂ ਨੌਕਰੀ ਦੇ ਰਹੇ ਤੁਸੀਂ?
ਹੂੰ
ਦਿਓ ਨਾ ਨੌਕਰੀ ਨੂੰ ਸਰਕਾਰੀ। ਉਹ ਕੀ ਵੱਖਰੇ ਹੋ ਗਈ? ਉਹ ਉਹ ਵੀ ਤੁਹਾਡੇ ਕਾਰਨ ਮਰੇ ਆ। ਤੁਸੀਂ ਉਹਨਾਂ ਨੂੰ ਚਿੱਟਾ ਖਵਾਇਆ, ਫੜ ਫੜ ਕੇ ਖਵਾਇਆ, ਫੜ ਫੜ ਕੇ ਵੇਚਿਆ।
ਹਾਂ
ਜੇ ਸਤਾਈ ਬੰਦੇ ਮਰ ਗਏ ਉੱਧਰ ਸ਼ਰਾਬ ਕਰਕੇ, ਉਹਨਾਂ ਨੌਕਰੀ ਦਿੱਤੀ, ਇਹਨਾਂ ਕਿਉਂ ਨਹੀਂ ਦਿੰਦੇ ਕੋਈ?
ਹੂੰ
ਇਹਨਾਂ ਪਰਿਵਾਰ ਨਹੀਂ ਹੈਗੇ ਪਿੱਛੇ?
ਸੁਣਵਾਈ ਵਰਕਰਾਂ ਦੀ, ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਹੋਈ ਹੁੰਦੀ ਹੈ?
ਕੋਈ ਸੁਣਵਾਈ ਨਹੀਂ ਜੀ। ਸਾਨੂੰ ਤਾਂ ਐਮਐਲਏ ਸਾਡੀ ਗੱਲ ਸੁਣਦਾ, ਐਮਐਲਏ ਸਾਡਾ ਫੋਨ ਨਹੀਂ ਚੱਕਦਾ।
ਹਾਂ, ਕਿਉਂ? ਕੀ ਕਹਿੰਦਾ?
ਕਿਉਂ?
ਕੀ ਕਾ
ਇਹ ਤਾਂ ਉਹਨੂੰ ਪਤਾ, ਇਹ ਹੰਕਾਰ ਬਹੁਤ ਚੜਿਆ ਪਿਆ।
ਹਾਂ
ਇਹ ਸਾਰੇ ਪਰਿਵਾਰ, ਸਰਦਾਰਾ ਸਿੰਘ ਕੋਹਲੀ ਇੱਕ ਬਹੁਤ ਵਧੀਆ ਇਨਸਾਨ ਸੀ, ਸੁਰਜੀਤ ਸਿੰਘ ਕੋਹਲੀ ਉਸ ਤੋਂ ਘੱਟ ਸੀ।
ਹਾਂ ਹਾਂ
ਇਹ ਤਾਂ ਤੀਜੇ ਨੰਬਰ ਦਾ ਕੰਮ ਖਤਮ ਹੋ ਗਿਆ, ਥਰਡ ਡਿਗਰੀ ਦਾ ਬਣ ਗਿਆ।
ਹਾਂ
ਉਹ first degree, second degree, third degree ਹੈ।
ਹਾਂ
ਇਹ ਥਰਡ ਡਿਗਰੀ ਦਾ ਬੰਦਾ ਹੈ, ਇਹਨੂੰ ਬਿਲਕੁਲ ਸਮਝ ਨਹੀਂ ਕਿਸੇ ਪਾਸੇ।
ਤੇ ਭਗਵੰਤ ਸਿੰਘ ਮਾਨ ਨੂੰ ਜਾ ਕੇ ਮਿਲਣਾ ਸੀ, ਉਹ ਕਹਿੰਦੇ ਦਰਵਾਜ਼ੇ ਖੁੱਲੇ।
ਉਹ ਭਗਵੰਤ ਮਾਨ ਨੂੰ ਕਿੱਥੇ ਖੜਨ ਨਹੀਂ ਦਿੰਦੇ ਸਾਡੇ ਨੂੰ, ਸਾਨੂੰ ਤਾਂ ਜਾਣ ਨਹੀਂ ਦਿੰਦੇ ਭਗਵੰਤ ਮਾਨ ਕੋਲ। ਇੱਥੇ ਰੋਕ ਲੈਂਦੇ। ਤੇਜਿੰਦਰ ਮਿੱਤਰ, ਮੈਂ ਦੋ ਵਾਰ ਗਿਆ, ਮੈਂ ਕਿਹਾ ਭਗਵੰਤ ਮਾਨ ਨੂੰ ਮਿਲਾ ਸਾਡੇ ਨਾਲ। ਉਹ ਕਿੱਥੇ ਜੀ, ਮੈਨੂੰ ਨਹੀਂ ਮਿਲਣ, ਤੁਹਾਨੂੰ ਕਿੱਥੋਂ ਮਿਲਣਗੇ? ਆਹ ਗਾਂਧੀ ਬੈਠਾ ਇਹਦਾ ਡਾਕਟਰ ਬਲਵੀਰ ਦਾ ਪੀਏ। ਉਹ ਮੈਂ ਕਿਹਾ ਮੈਂ ਡਾਕਟਰ ਬਲਵੀਰ ਨੂੰ ਮਿਲਣਾ, ਕਹਿੰਦਾ ਮੈਨੂੰ ਨਹੀਂ ਮਿਲਦਾ, ਤੈਨੂੰ ਕਿੱਥੋਂ ਮਿਲੇਗਾ? ਇਹ ਤਾਂ ਇਹਨਾਂ ਦੇ ਵਰਡ ਹੈ।
ਹੂੰ ਤੇ ਫਿਰ ਆਮ ਲੋਕਾਂ ਨੂੰ ਉਹ ਤਾਂ ਕਹਿੰਦੇ ਕਿ ਦਰਵਾਜ਼ੇ ਹਰੇਕ ਲਈ ਖੁੱਲੇ, ਫਿਰ ਉਹ ਕਿਹੜੇ ਦਰਵਾਜ਼ੇ ਆ ਜਿਹੜੇ ਖੁੱਲੇ?
ਡਾਕਟਰ ਦਰਵਾਜ਼ੇ ਕੋਈ, ਉਹ ਦਰਵਾਜ਼ੇ ਕੋਈ ਛੋਟੇ ਖੋਲੇ ਹੋਣੇ ਜਿਹਦੇ ਅੰਦਰ ਇਹਨਾਂ ਦੇ ਬੰਦੇ ਵੜ ਸਕੇ, ਦੂਜਾ ਨਾ ਵੜ ਸਕੇ, ਕੋਈ ਛੋਟੇ ਦਰਵਾਜ਼ੇ ਖੋਲੇ ਹੋਣੇ।
ਉਹ ਉਹ ਕਿਹੜੇ ਬੰਦੇ ਆ ਫਿਰ? ਤੁਸੀਂ ਵੀ ਤਾਂ ਇਹਨਾਂ ਦੇ ਬੰਦੇ ਹੀ ਹੋ।
ਉਹ ਮੈਂ ਚਮਚਾਗਿਰੀ ਨਹੀਂ ਕਰਨੀ, ਨਾ ਸਾਨੂੰ ਚਮਚਾਗਿਰੀ ਆਉਂਦੀ ਹੈ। ਮੈਂ ਪੈਰੀ ਹੱਥ ਲਾਉਣ ਵਾਲਾ ਬੰਦਾ ਨਹੀਂ, ਮੇਰੀ ਉਮਰ ਹੈ ਪੈਰੀ ਹੱਥ ਲਾਉਣ ਦੀ ਇਹਨਾਂ ਤੇ? ਮੈਂ ਤਾਂ ਚੌਂਹਠ ਸਾਲ ਦੀ ਮੇਰੀ ਉਮਰ ਹੋ ਗਈ, ਮੈਂ ਨਾ ਪੈਰੀ ਹੱਥ ਲਾਵਾਂ, ਮੈਨੂੰ ਅੰਦਰ ਵੜਨ ਦੇ। ਉਹ ਧੱਕੇ ਮਾਰ ਕੇ ਬਾਹਰ ਕੱਢਾਂਗੇ ਆਪਣੇ ਆਪ। ਆਂ ਤਾਂ ਅਸੀਂ ਦੁਬਾਰਾ ਖੜਨ ਤਾਂ ਸਹੀ ਹੈ। ਮੈਂ ਅੱਠ ਸੀਟਾਂ ਪਟਿਆਲਾ ਲੋਕ ਸਭਾ ਦੇ ਵਿੱਚ, ਵਿਧਾਨ ਸਭਾ ਦੇ ਅੱਠ ਸੀਟਾਂ, ਅੱਠੋਂ ਹੀ ਹਰਾਵਾਂਗਾ ਮੈਂ ਇਕੱਲਾ। ਮੈਂ ਇਕੱਲਾ ਜਾਵਾਂਗਾ, ਹਰੇਕ ਵਿਧਾਨ ਸਭਾ ਸੀਟ ਤੇ ਜਾਵਾਂਗਾ, ਮੈਂ ਇਹਨੂੰ ਹਰਾ ਕੇ ਆਵਾਂਗਾ।
ਪਰ ਇਹ ਤਾਂ ਕਹਿੰਦੇ ਸਤਾਈ ਦੀ ਤਿਆਰੀ ਸ਼ੁਰੂ ਕਰਤੀ, ਲੈ ਕੇ ਜਾਵਾਂ।
ਕਰ ਲਓ, ਅਸੀਂ ਵੀ ਤਿਆਰੀ ਕਰੀ ਵੀ ਹਰਾਉਣ ਦੀ। ਤੁਸੀਂ ਜਿੱਤੋ, ਅਸੀਂ ਹਰਾਵਾਂਗੇ ਤੁਹਾਨੂੰ, ਅਸੀਂ ਐਸਾ ਖੜਕਾਵਾਂਗੇ ਯਾਦ ਵੀ ਰੱਖਾਂਗੇ ਸਾਰੀ ਉਮਰ। ਅੱਠੋਂ ਦੇ ਅੱਠੋਂ ਹਰਾਵਾਂਗਾ ਮੈਂ, ਮੈਂ ਇਕੱਲਾ ਹਰਾਵਾਂਗਾ ਇਹਨਾਂ ਨੂੰ, ਮੇਰੇ 'ਚ ਹਿੰਮਤ ਹੈਗੀ ਹਰਾਉਣ ਦੀ।
ਦੁੱਖ ਹੁੰਦਾ ਅੱਜ ਕਿ ਜਿਹੜਿਆਂ ਦੇ ਲਈ ਇੰਨਾ ਕੁਝ ਕੀਤਾ, ਵੋਟਾਂ ਮੰਗੀਆਂ, ਸਭ ਕੁਝ ਕੀਤਾ।
ਦੁੱਖ ਕੀ ਹੈ? ਅਸੀਂ ਤਾਂ ਭੈਣ ਚ ਆਪਣੇ ਮੱਥੇ ਤੇ ਹੱਥ ਮਾਰ ਰਹੇ ਹਾਂ ਵੀ ਕਿੰਨਾ ਮਗਰ ਪੈ ਗਏ। ਮੈਂ ਤਾਂ ਅਰਦਾਸਾਂ ਕਰਦਾ, ਗੁਰਦੁਆਰਾ ਸਾਹਮਣੇ ਹੈਗਾ ਗੁਰਦੁਆਰਾ ਸਾਹਿਬ, ਸਵੇਰੇ ਚਾਰ ਵਜੇ ਮੈਂ ਰੋਜ਼ ਗੁਰਦੁਆਰੇ ਆਉਂਦਾ।
ਹਾਂ ਹੂੰ
ਮੈਂ ਅਰਦਾਸ ਕਰਦਾ ਸੀ, ਮਹਾਰਾਜ ਆਮ ਆਦਮੀ ਪਾਰਟੀ ਨੂੰ ਜਿਤਾਓ, ਅਕਾਲੀਆਂ ਤੇ ਤੇ ਕਾਂਗਰਸਾਂ ਕੋਲ ਸਾਡਾ ਖਹਿੜਾ ਛੁਡਾਓ। ਹੁਣ ਮੈਂ ਅਰਦਾਸ ਕਰਦਾ ਇਹਨਾਂ ਤੋਂ ਖਹਿੜਾ ਛੁਡਾਓ, ਮੈਨੂੰ ਤਾਕਤ ਦੇ ਮਹਾਰਾਜ, ਮੈਨੂੰ ਤਾਕਤ ਬਖਸ਼ ਮੈਨੂੰ, ਮੈਂ ਕਰਕੇ ਦਿਖਾਵਾਂ ਮੈਂ ਕਿਵੇਂ ਕੰਮ ਕਰਦਾ, ਮੈਨੂੰ ਤਾਕਤ ਦੇ।
ਹੁਣ ਕੀ ਕਹਿੰਦੇ ਹੋ? ਹੂੰ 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 ਹੂੰ
ਹੁਣ ਮੈਂ ਸਭ ਨੂੰ ਦੇਖ ਲਿਆ, ਅਕਾਲੀ ਵੀ ਦੇਖ ਲਏ, ਭਾਜਪਾ ਵੀ ਦੇਖ ਲਏ, ਕਾਂਗਰਸ ਵੀ ਦੇਖ ਲਿਆ, ਆਹ ਵੀ ਦੇਖ ਲਿਆ, ਹੁਣ ਤਾਂ ਮੈਨੂੰ ਤਾਕਤ ਦੇਵੇ।
ਪੰਜਾਬ 'ਚ ਚੱਲਦੀ ਕਿਹਦੀ ਹੈ ਫਿਰ?
ਕੇਜਰੀਵਾਲ ਦੀ ਆਰਐਸਐਸ ਦੀ ਚੱਲਦੀ ਹੈ। ਇਹਨੂੰ ਇਹ ਕੌਣ ਹੋਇਆ ਭਗਵੰਤ ਮਾਨ ਦਾ ਇੱਕ ਮੁੱਖ ਮੰਤਰੀ ਹੈ ਹੀ ਨਹੀਂ, ਮੈਨੂੰ ਮੰਨਦੇ ਨਹੀਂ ਮੁੱਖ ਮੰਤਰੀ।
ਕਿਉਂ? ਹਾਂ ਹੈ, ਅੱਛਾ।
ਇਹ ਤਾਂ ਡੈਪੂਟੇਸ਼ਨ ਤੇ ਆਇਆ ਵਾ। ਹਾਂ, ਇਹਨੂੰ ਕੀ ਪਤਾ, ਇਹ ਤਾਂ ਬਿਮਾਰੀਆਂ ਚੁਟਕਲੇ ਸੁਣਾਇਆ ਤੁਰਿਆ।
ਪਰ ਉਹ ਜਿਹੜੇ ਚੇਅਰਮੈਨ ਦਿੱਲੀ ਤੋਂ ਆਏ, ਉਹ ਕਹਿੰਦੇ ਸਾਨੂੰ ਤਜਰਬੇਕਾਰ ਚੇਅਰਮੈਨ ਦੀ ਲੋੜ ਸੀ ਤਾਂ ਲਿਆਂਦੇ ਆ।
ਮੈਨੂੰ ਲਿਆ, ਮੈਂ ਤਾਂ ਕਰਕੇ ਦਿਖਾਨਾ ਕੰਮ। ਉਹਦੇ ਭੈਣ ਚੋ ਖਾਸ ਪੈਨ ਉਹਨਾਂ ਕੋਲ, ਮੇਰੇ ਕੋਲ ਮੈਨੂੰ ਦੇ ਤੂੰ ਦੇਰ ਮੰਨੀ, ਮੈਂ ਦਿਖਾਵਾਂ ਤੈਨੂੰ। ਮੇਰੇ ਕੋਲ ਕੰਮ ਕਰਾ ਕੇ ਤਾਂ ਦਿਖਾਓ ਇੱਕ ਵਾਰੀ, ਇੱਕ ਪੈਸੇ ਦੀ ਹੇਰਾਫੇਰੀ ਕੀਤੀ ਜ਼ਿੰਦਗੀ, ਚੌਂਹਠ ਸਾਲ ਦੀ ਉਮਰ ਹੋ ਗਈ ਮੇਰੀ, ਕੋਈ ਇੱਕ ਬੰਦਾ ਕਹਿ ਦੇਵੇ।
ਹੇਰਾ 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 ਫੇਰੀ ਤਾਂ ਇਹ ਕਹਿੰਦੇ ਅਸੀਂ ਵੀ ਨਹੀਂ ਕਰਦੇ, ਸਾਡੀ ਪਾਰਟੀ
ਹੇਰਾ ਫੇਰੀ ਤਾਂ ਲੁੱਕ ਕੇ ਕਰਦੇ ਨਾ, ਪਿਛਲੀ ਜੇਬ ਚੋਂ ਕਰਦੇ, ਅਗਲੀ ਜੇਬ ਚੋਂ ਨਹੀਂ ਨਾ ਕਰਦੇ।
ਭ੍ਰਿਸ਼ਟਾਚਾਰ ਮੁਕਤ ਹੈਗੇ ਪਾਰਟੀ,
ਕੋਈ ਮੁਕਤ ਮਗਤ ਨਹੀਂ ਹੈ, ਜ਼ਿਆਦਾ ਹੋ ਗਿਆ ਸਗੋਂ ਉਲਟਾ ਰੇਟ ਵੱਧ ਗਏ ਭ੍ਰਿਸ਼ਟਾਚਾਰ ਇਹਨਾਂ ਦੇ। ਕਿਹੜਾ ਮੁਕਤ ਹੋ ਗਿਆ?
ਉਵੇਂ ਚੱਲਦਾ ਸਭ ਕੁਝ।
ਉਹ ਵੱਧ ਚੱਲਦਾ ਉਸ ਤੋਂ, ਉਸ ਤੋਂ ਵੱਧ ਚੱਲਦਾ।
ਔਰ ਸਾਨੂੰ ਲੋਕ ਆ ਕੇ ਕਹਿੰਦੇ ਆ ਬਿਲਡਿੰਗਾਂ ਬਣ ਰਹੀਆਂ, ਪੈਸੇ ਲੈ ਕੇ ਜਾ ਰਹੀ ਬਾਹਰੋਂ ਬਾਹਰ ਜੀ, ਕੋਈ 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 ਨਕਸ਼ਾ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ।
ਹੂੰ
ਇਹ ਭ੍ਰਿਸ਼ਟਾਚਾਰੀ ਦੇ ਹੋਰ ਕੀ ਹੈ ਇਹ? ਉਹ ਅਜੇ ਗੋਇਲ ਪਿੱਟ ਪਿੱਟ ਕੇ ਥੱਕ ਗਿਆ।
ਹੂੰ
ਹਜ਼ਾਰ ਬਿਲਡਿੰਗਾਂ ਨਜਾਇਜ਼ ਬਣ ਰਹੀਆਂ ਪਟਿਆਲੇ ਅੰਦਰ, ਕੋਈ ਕਾਰਵਾਈ ਹੋਈ ਹੈ?
ਹਾਂ ਹੂੰ
ਸਭ ਪੈਸੇ ਉੱਪਰ ਤੱਕ ਜਾਂਦੇ ਪੈਸੇ, ਤਾਂ ਨਹੀਂ ਕਾਰਵਾਈ ਹੁੰਦੀ ਇਹਨਾਂ ਦੀ।
ਹੂੰ ਲੱਗਦਾ ਕਿ ਦੂਸਰਿਆਂ ਨਾਲੋਂ ਵੱਖਰੇ ਆ ਇਹ?
ਵੱਖਰੇ ਉਸ ਤੋਂ ਵੱਧ ਹੈ, ਦੂਜਿਆਂ ਨਾਲੋਂ ਵੱਖਰੇ ਹੀ ਹੋਏ, ਵੱਧ ਹੈ ਉਹਨਾਂ ਤੋਂ, ਵੱਧ ਵੱਧ ਵੱਧ।
ਅੱਛਾ, ਉਹਨਾਂ ਤੋਂ ਵੱਧ ਚੰਗਾ। ਕੋਈ ਨਸ਼ਾ ਮੁਕਤ ਜਾਂ ਕੋਈ ਭ੍ਰਿਸ਼ਟਾਚਾਰ ਮੁਕਤ?
ਦੇਖੋ, ਨਸ਼ਾ ਦਾ ਮੁਕਤ ਹੋਣਾ ਨਹੀਂ, ਕਿਉਂਕਿ ਸਰਕਾਰ ਹੀ ਵੇਚਦੀ ਹੈ, ਸਿੱਧੀ ਗੱਲ ਹੈ।
ਇਹ ਵੀ ਵੇਚਦੇ ਆ?
ਵੇਚਦੇ ਹੋਣੇ ਐ, ਮੈਂ ਕੋਈ ਲਿਖ ਕੇ ਤਾਂ ਨਹੀਂ ਦੇ ਸਕਦਾ ਇਹਨਾਂ ਵੇਚਦੇ।
ਹਾਂ ਹਾਂ
ਸਾਰਿਆਂ ਦੀ ਘੁੰਡੀ ਅੰਦਰ ਦੱਬੀ ਹੁੰਦੀ ਹੁੰਦੀ ਹੈ।
ਹੂੰ
ਪੁਲਿਸ ਵਾਲੇ ਕਿੰਨੇ ਪਕੜੇ ਗਏ ਨਸ਼ਾ ਵੇਚਣ ਵਾਲੇ? ਪੁਲਿਸ ਦੇ ਗ੍ਰਹਿ ਮੰਤਰੀ ਕੌਣ ਹੈ?
ਹਾਂ
ਭਗਵੰਤ ਮਾਨ ਹੀ ਹੈ ਗ੍ਰਹਿ ਮੰਤਰੀ। ਜੇ ਇਹਦਾ ਅਮਿਤ ਸ਼ਾਹ ਹੈ, ਅਮਿਤ ਸ਼ਾਹ ਨਸ਼ਾ ਵੇਚਦਾ ਹੋਣਾ, ਇੱਧਰ ਭੇਜਦਾ ਹੋਣਾ, ਇਹੀ ਵੇਚਦੇ ਆ, ਹੋਰ ਕੌਣ ਵੇਚਦਾ? ਜੇ ਐਕਸੀਡੈਂਟ ਹੋ ਜਾਏ ਰੇਲ ਦਾ, ਰੇਲ ਐਕਸੀਡੈਂਟ ਹੁੰਦਾ ਤਾਂ ਰੇਲ ਮੰਤਰੀ ਜ਼ਿੰਮੇਵਾਰ ਹੈ।
ਹੂੰ
ਜੇ ਨਸ਼ਾ ਵਿਕਦਾ ਪੁਲਿਸ ਵਾਲੇ ਕਹਿੰਦਾ ਗ੍ਰਹਿ ਮੰਤਰੀ ਜ਼ਿੰਮੇਵਾਰ ਹੈ।
ਬਿਲਕੁਲ।
ਤੇ ਗ੍ਰਹਿ ਮੰਤਰੀ ਕੌਣ ਹੈ? ਭਗਵੰਤ ਮਾਨ ਹੈ। ਉਹਨੂੰ ਨਹੀਂ ਪਤਾ, ਛੱਡ ਦੇ ਉਹਦਾ ਜਿੰਨੇ ਦੇ ਕੋਲ ਸਾਹਮਣੇ ਜਾਂਦਾ ਤਾਂ ਮੈਨੂੰ ਦੇ ਗ੍ਰਹਿ ਮੰਤਰੀ।
ਹੂੰ
ਮੈਂ ਦੱਸਦਾ ਤੈਨੂੰ ਕਿਵੇਂ ਕੰਮ ਹੁੰਦੇ ਆ। ਮੈਂ ਤਾਂ ਸਵੇਰ ਤੱਕ ਸ਼ਾਮ ਦਾ ਟੰਗੇ ਪਰੇ ਕਰਾਂਗਾ ਸਾਰੇ।
ਹੂੰ ਹੁਣ ਲੁਧਿਆਣੇ ਦੀ ਚੋਣ ਕਹਿੰਦੇ ਜਿੱਤ ਕੇ ਦਿਖਾਵਾਂਗੇ ਅਸੀਂ।
ਇਹ ਤੁਸੀਂ ਦੂਜਿਆਂ ਦਾ ਜਿੱਤ ਕੇ ਦਿਖਾ ਦੇ, ਮੈਂ ਤਾਂ ਖਾਨਾ ਤੈਨੂੰ ਜਿੱਤ ਕੇ ਮੈਂ ਜਿਤਾਵਾਂਗਾ।
ਹਾਂ
ਭਰਤ ਭੂਸ਼ਣ ਆਸ਼ੂ ਮੈਂ ਜਿਤਾਵਾਂਗਾ, ਪੰਦਰਾਂ ਹਜ਼ਾਰ ਤੋਂ ਵੱਧ ਮਾਰਜਨ ਤੇ ਜਿਤਾ ਕੇ ਦਿਖਾਵਾਂਗਾ ਮੈਂ ਇਹਨਾਂ ਨੂੰ। ਮੈਂ ਜਿਤਾਨਾ, ਮੈਂ ਜਾ ਕੇ ਆਵਾਂਗਾ।
ਹੂੰ ਹਾਂ
ਪੰਦਰਾਂ ਦਿਨ ਦਾ ਟਾਈਮ ਦੇ ਰਿਹਾ ਇਹਨਾਂ ਨੂੰ, ਪੰਦਰਾਂ ਤਰੀਕ ਤੋਂ ਪਹਿਲੇ ਪਹਿਲੇ ਸੁਧਰ ਜਾਣ ਆਮ ਆਦਮੀ ਪਾਰਟੀ ਦੇ ਵੱਡੇ ਨੇਤਾ, ਨਹੀਂ ਤਾਂ ਮੈਂ ਇਹਨੂੰ ਦਾਣਾ ਹਰਾ ਕੇ ਦਿਖਾਵਾਂ ਇਹਨਾਂ ਨੂੰ। ਮੇਰੇ ਕੋਲ ਤਾਕਤ ਹੈਗੀ ਹੈ।
ਲੱਗਦਾ ਸੁਧਰ ਲੱਗਦਾ ਸੁਧਰ ਜਾਣਗੇ?
ਹੈਂ ਜੀ, ਨਹੀਂ ਸੁਧਰਦੇ, ਨਹੀਂ ਸੁਧਰਦੇ ਇਹ ਪੱਕੇ।
ਲੱਗਦਾ ਸੁਧਰਨਗੇ? ਹੈਂ
ਤੁਹਾਨੂੰ ਪਤਾ ਬਲੱਡ ਦੇ ਵਿੱਚ ਇਹਨਾਂ ਦਾ ਡੀਐਨਏ ਕਰਕੇ ਦੇਖੋ, ਇਹਨਾਂ ਦੇ ਨੈਗੇਟਿਵ ਰਿਪੋਰਟ ਹੀ ਆਣੀ ਹੈ, ਪੋਜ਼ਿਟਿਵ ਰਿਪੋਰਟ ਨਹੀਂ ਆਣੀ ਇਹਨਾਂ ਦੀ।
ਹਾਂ
ਇਹ ਪੰਜਾਬ ਨੂੰ ਲੁੱਟਣ ਵਾਸਤੇ ਆਏ ਆ।
ਹੂੰ
ਇਹ ਮੇਮਣੇ ਬਣ ਕੇ ਆਏ ਸੀ, ਹੁਣ ਸ਼ੇਰ ਬਣ ਗਏ। ਇਹ ਸਾਡੀ ਪਾਰਟੀ ਨੂੰ ਖਾਣ ਲੱਗੇ।
ਹੂੰ
ਹਾਂ, ਦੂਜੇ ਬਾਹਰੋਂ ਲਿਆਂਦਾ ਕੀ ਮਤਲਬ? ਮੈਨੂੰ ਗੱਲ ਦਾ ਜਵਾਬ ਦਿਓ ਇੱਕ, ਹਰਿਆਣੇ ਪੰਜਾਬੀਆਂ ਨੂੰ ਕਿੰਨੀ ਕੁ ਨੌਕਰੀ ਮਿਲਦੀ ਹੈ ਜੀ?
ਹਾਂ
ਹਿਮਾਚਲ 'ਚ ਕਿੰਨੇ? ਉਹ ਤਾਂ ਸਾਡੇ ਨੂੰ ਰਾਹ ਨਹੀਂ ਦਿੰਦੇ।
ਹਾਂ
ਸੈਣੀ ਕਹਿੰਦਾ ਜੇ ਤੁਸੀਂ ਪਾਣੀ ਨਹੀਂ ਦੋਗੇ ਅਸੀਂ ਸੜਕ ਰੋਕ ਦਾਂਗੇ, ਤੁਹਾਨੂੰ ਜਾਣ ਨਹੀਂ ਦੇਵਾਂਗੇ, ਤੇ ਤੁਸੀਂ ਉਹਨਾਂ ਨੌਕਰੀਆਂ ਦੇ ਰਹੇ ਹੋ, ਮਤਲਬ ਕੀ ਬਣਦਾ ਹੈ?
ਹਾਂ
ਰਾਜਸਥਾਨ ਨੇ ਨੌਕਰੀਆਂ ਦੇ ਦਿੱਤੀਆਂ, ਤਰਵੰਜਾ ਹਜ਼ਾਰ ਨੌਕਰੀਆਂ ਦਿੱਤੀਆਂ। ਮੈਨੂੰ ਇਹ ਦੱਸੋ ਭਗਵੰਤ ਮਾਨ, ਪੰਜਾਬ ਦੇ ਬੰਦੇ ਕਿੰਨੇ ਵਿੱਚ?
ਹੂੰ ਤੁਹਾਡੇ ਵਰਕਰ ਵੀ ਰੱਖੇ ਹੋਣਗੇ ਇਹਨੂੰ ਭਮੱਕੜ ਕਹਿੰਦੇ ਆ
ਉਹ ਵਰਕਰ ਮੈਂ ਭਮੱਕੜ ਮੁੱਕੜ ਕੋਈ ਨਹੀਂ ਹੈ।
ਇਹ ਕਹਿੰਦੇ ਭਮੱਕੜ ਸਾਡਾ।
ਮੈਂ ਭਮੱਕੜ ਕਾਹਦੇ? ਇਹ ਭਮੱਕੜ ਬੈਠੇ ਆ, ਮੈਂ ਕੋਈ ਭਮੱਕੜ ਮੁੱਕੜ ਨਹੀਂ, ਮੈਂ ਤਾਂ ਸਿੱਧਾ ਕਰ ਲਾਂਗਾ ਦੋ ਮਿੰਟਾਂ 'ਚ ਇਹਨਾਂ ਨੂੰ।
ਹਾਂ
ਹਾਂ, ਇਹ ਨਹੀਂ ਮੈਂ ਭਮਾ ਹੱਥ ਤੋਂ ਜੋੜਨ ਵਾਲਾ ਬੰਦਾ ਨਹੀਂ ਨਾ ਦੇ, ਨਾ ਮੈਂ ਇਹਨਾਂ ਦੀ ਮਿੰਨਤਾਂ ਕਰਨ ਵਾਲਾ ਬੰਦਾ।
ਹਾਂ ਤੁਹਾਨੂੰ ਕੀ ਲੱਗਦਾ ਵੀ ਹੱਥ ਜੋੜਨ ਵਾਲਿਆਂ ਦੀ ਚੱਲਦੀ ਹੈ, ਜਿਹੜੇ ਪੈਰੀਂ ਪੈਂਦੇ ਉਹਨਾਂ ਚ
ਪੈਰੀ ਪੈਰਾਂ ਦੀ ਚੱਲਦੀ ਹੈ ਮਹਾਰਾਜ, ਜੇ ਐਵੇਂ ਛਾਤੀ ਕੱਢ ਕੇ ਖੜਦਾ ਉਹਦੀ ਚੱਲਦੀ ਨਹੀਂ ਹੈ। ਮੈਂ ਤਾਂ ਸੱਚਾ ਬੰਦਾ, ਮੈਂ ਛਾਤੀ ਖੜ ਕੇ ਖੜਾ, ਐਵੇਂ ਖੜ ਕੇ ਖੜਾਂਗਾ।
ਉਹਨੂੰ ਕੱਢ ਕੇ ਬਾਹਰ ਕਰ ਦਿੰਦੇ ਆ ਜੇ ਜਿੰਨੇ ਛਾਤੀ 'ਚ ਜਿਹੜੀ।
ਕਿਹਨੂੰ ਕੱਢ ਕੇ ਬਾਹਰ ਕਰ ਦੇਣਗੇ? ਉਹ ਕੱਢ ਦੇਣ, ਮੈਂ ਕਿਹੜਾ ਵਿੱਚ ਵੜਨ ਨੂੰ ਤਿਆਰ ਹਾਂ, ਕੱਢ ਕੇ ਕੱਢ ਦੋ।
ਹਾਂ
ਜੇ ਇਹਨਾਂ ਨੇ ਪੰਜ ਰੁਪਏ ਟਿਕਟ ਪਾਈ ਸੀ, ਪੰਜ ਰੁਪਏ ਦੀ ਰਸੀਦ ਤੇ ਤੁਸੀਂ ਉਹ ਆਪਣਾ ਇੱਕ ਮੈਸੇਜ ਕਰੋ, ਤੁਸੀਂ ਮੈਂਬਰ ਬਣ ਜਾਓਗੇ ਪਾਰਟੀ ਦੇ।
ਹਾਂ ਹਾਂ ਹਾਂ
ਕੱਢ ਕੇ ਦਿਖਾਓ ਹੁਣ, ਕੱਢੋ ਨਾ ਮੈਨੂੰ, ਕੱਢੋ, ਮੈਂ ਨੋਟੀਫਿਕੇਸ਼ਨ ਦਿਓ, ਮੈਂ ਨਿਕਲਦਾ। ਮੈਂ ਤਾਂ ਮਿੰਟ ਲਾਵਾਂ ਨਿਕਲਣ ਗਿਆ, ਦਮ ਹੀ ਨਾ ਕਰਨ ਕੱਢਣ ਦਾ।
ਹੂੰ ਹੂੰ ਜੀ ਜੀ, ਬਹੁਤ ਬਹੁਤ ਧੰਨਵਾਦ।
ਕਰੋ ਗੱਲ ਮੇਰੇ ਨਾਲ। ਹਾਂ, ਧੰਨਵਾਦ ਧੰਨਵਾਦ ਕੋਈ ਨਹੀਂ, ਹੋਰ ਗੱਲ ਕਰ ਮੇਰੇ ਨਾਲ। ਧੰਨਵਾਦਾਂ ਧੰਨਵਾਦਾਂ ਵਾਲੇ ਕੰਮ ਨਹੀਂ, ਗੱਲ ਕਰ ਜਿਹੜੀ ਕਰਨੀ ਹੈ ਮੇਰੇ ਨਾਲ।
ਹੁਣ ਤਾਂ ਸਤਾਈ ਦੇ ਵਿੱਚ ਫਿਰ ਆਊਗੀ ਪਾਰਟੀ, ਇਹ ਕਹਿੰਦੇ ਸਤਾਈ ਇੱਕ ਸੌ ਇੱਕ।
ਕਿਉਂ ਆਏਗੀ ਪਾਰਟੀ? ਪੱਚੀ ਸੀਟਾਂ, ਪੱਚੀ ਸੀਟਾਂ ਆਉਣਗੀਆਂ ਬਸ, ਬਾਨਵੇਂ ਪਹਿਲੇ ਆ।
ਹੈਂ ਉਹ ਉਹ ਕਿਹੜੀਆਂ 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 ਕਿਹੜੀਆਂ?
ਦੇਖੋ ਮੈਂ ਨਹੀਂ ਆਂਦਾ ਜੇ ਕਿਹੜੀ ਕਿਹੜੀ ਆਣ।
ਪਟਿਆਲਾ ਇੱਕ ਨਹੀਂ ਆਉਂਦੀ।
ਪਟਿਆਲੇ ਦੀ ਅੱਠ ਦੀ ਮੈਂ ਮੈਂ ਹਰਾਵਾਂਗਾ ਉੱਠੋ, ਪਟਿਆਲੇ ਦੀ ਅੱਠ ਦੀ ਅੱਠ ਮੈਂ ਹਰਾਵਾਂਗਾ।
ਹਾਂ
ਮੈਂ ਜਾਵਾਂਗਾ, ਹਰੇਕ ਪਾਰਟੀ ਜਾਵਾਂਗਾ, ਹਰੇਕ ਕੌਂਸਟੀਚੁਐਂਸੀ ਜਾਵਾਂਗਾ, ਐਮਐਲਏ ਦੀ ਮੈਂ ਹਰਾ ਕੇ ਆਵਾਂਗਾ।
ਹਾਂ ਹਾਂ
ਉੜਦਾ ਪੰਛੀ ਨਾਭੇ ਦਾ ਉੜਦਾ ਪੰਛੀ ਜਿਹੜਾ ਕਹਿੰਦਾ ਗਊ ਨੂੰ ਉੜਦਾ ਪੰਛੀ ਘੋਸ਼ਿਤ ਕਰ ਦੋ ਰਾਸ਼ਟਰੀ, ਉਹਨੂੰ ਇਹ ਨਹੀਂ ਅਕਲ।
ਹਾਂ ਹਾਂ ਹਾਂ
ਡਿਪਟੀ ਸੀਐਮ ਬਣਨਾ ਚਾਹੁੰਦਾ, ਗਊ ਪੰਛੀ ਹੈ ਕਿ ਜਾਨਵਰ ਹੈ?
ਇਹੋ ਜਿਹਾ ਸੀਐਮ ਬਣਨਗੇ, ਡਿਪਟੀ ਸੀਐਮ ਹੈ, ਅਕਲ ਨਹੀਂ ਸ਼ਕਲ ਨਹੀਂ, ਕਹਿੰਦੇ ਦਿੱਲੀਓਂ ਬਣਾ ਕੇ ਲਿਆ ਰਹੇ ਬੰਦੇ, ਬਣ ਜਾਓ ਜੀ, ਬਣ ਜਾਓ ਜੀ, ਬਣ ਜਾਓ।
ਹਾਂ ਹੂੰ
ਇਹਨੂੰ ਇਹ ਨਹੀਂ ਪਤਾ ਵੀ ਗਊ ਜਾਨਵਰ ਹੈ ਕਿ ਪੰਛੀ ਹੈ।
ਹੂੰ
ਕਹਿੰਦਾ ਜੀ ਰਾਸ਼ਟਰੀ ਘੋਸ਼ਿਤ ਪੰਛੀ ਘੋਸ਼ਿਤ ਕਰ ਦੋ ਗਊ ਨੂੰ, ਗਊ ਉੱਡ ਕੇ ਜਾਊਗੀ, ਗਊ ਉੱਡੇ ਕਰ ਗਈ।
ਹੂੰ ਹੂੰ ਹੂੰ
ਇਹੋ ਜਿਹਾ ਤਾਂ ਤੁਸੀਂ ਡਿਪਟੀ ਸਾਹਿਬ ਬਣਾਉਣ ਬੈਠੇ ਹੋ। ਇਹ ਮੈਂ ਹਰਾਊਂਗਾ ਜ਼ਰੂਰ ਨੱਬੇ ਲੈਣ ਪੱਕਾ।
ਹੂੰ
ਇੱਕ ਜੋੜਾ ਮਾਜਰਾ, ਇੱਕ ਆਹ ਵਾਲਾ ਆਪਣਾ ਪਠਾਨ ਮਾਜਰਾ, ਇੱਕ ਡਾਕਟਰ ਬਲਵੀਰ, ਇੱਕ ਉਹ ਆਪਣਾ ਕਿਹੜਾ ਹੈਗਾ ਆਪਣਾ ਇੱਧਰ ਆਪਣਾ ਉਹ ਬਾਜੀਗਰ ਬਾਜੀਗਰ ਬਾਜੀਗਰ।
ਪੱਕਾ। ਹਾਂ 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 ਸਾਨੂੰ ਹਾਂ
ਮੈਂ ਹਰਾ ਕੇ ਆਵਾਂਗਾ ਇਹਨਾਂ ਨੂੰ, ਕੱਲੇ ਕੱਲੇ ਸੀਟ ਤੇ ਜਾ ਕੇ ਸਭ ਹਰਾ ਕੇ ਆਵਾਂਗਾ, ਅੱਠ ਦੇ ਅੱਠ ਹਰਾ ਕੇ ਆਵਾਂਗਾ ਪੱਕਾ।
ਹਾਂ ਹੁਣ ਆਮ ਆਦਮੀ ਪਾਰਟੀ ਵਾਲੇ ਹੋ ਕਿ ਹੁਣ ਸ਼- ਪਾਸੇ ਹੋ ਪਾਰਟੀ ਤੋਂ?
ਹੋਰ ਮੈਂ ਪਾਰਟੀ ਦੇ ਵਿੱਚ ਹੀ ਆ ਜੀ, ਪਾਰਟੀ 'ਚ ਬੈਠ ਕੇ ਨਾ ਦਾੜੀ ਪੱਟਾਂ ਇਹਨਾਂ ਦੀ, ਕੱਢੀ ਜਾ ਬਾਹਰ, ਮੈਂ ਫੜ ਲਾਂਗਾ, ਬਾਹਰੋਂ ਫੜ ਲਾਂਗਾ ਕਿ ਇਹਨਾਂ ਨੂੰ, ਛੱਡਦਾ ਨਹੀਂ ਇਹਨਾਂ ਨੂੰ ਮੈਂ।
ਤੇ ਜੇ ਬਾਹਰ ਕੱਢਤਾ ਇਹਨਾਂ ਨੇ ਫਿਰ? ਹਾਂ
ਮੈਂ ਚੰਗੇ ਨਾਲ ਚੋੜ ਕੇ ਛੱਡਾਂਗਾ ਇਹਨਾਂ ਨੂੰ, ਜਦ ਤੱਕ ਇਹਨੇ ਹਾਂ ਨਹੀਂ ਨਾ ਕਰਦੇ ਇਹਨਾਂ ਨੂੰ ਵੀ ਹਾਂ ਸਾਡੇ ਗਲਤੀਆਂ ਹੋ ਗਈਆਂ, ਅਸੀਂ ਪੰਜਾਬ ਦੇ ਬੰਦਿਆਂ ਨੂੰ ਨੌਕਰੀ ਦੇਵਾਂਗੇ, ਉਹ ਤੱਕ ਇਹਨਾਂ ਨੂੰ ਮੈਂ ਛੱਡਦਾ ਨਹੀਂ।
ਹਾਂ ਹੂੰ ਹੂੰ ਹੂੰ
ਜਾਂ ਤਾਂ ਮੈਂ ਟਰਮੀਨੇਟ ਕਰ ਦੋ, ਜਾਂ ਮੈਂ ਤੁਹਾਡੇ ਚਿਮੜ ਕੇ ਬੈਠਾ, ਛੱਡਦਾ ਨਹੀਂ ਇਹਨਾਂ ਨੂੰ।
ਹੂੰ ਹੂੰ
ਮੈਂ ਦੂਜੇ ਪਾਰਟੀ ਜਿਤਾਵਾਂਗਾ ਵਿੱਚ ਬੈਠ ਕੇ।
ਅੱਛਾ।
ਹਾਂ, ਆਮ ਆਦਮੀ ਬੈਠ ਕੇ ਕਾਂਗਰਸ ਦੇ ਬੰਦਿਆਂ ਨੂੰ, ਅਕਾਲੀਆਂ ਦੇ ਬੰਦਿਆਂ ਨੂੰ ਜਾਂ ਹੋਰ ਪਾਰਟੀ ਜਿਤਾਵਾਂਗੇ, ਇਹਨਾਂ ਨੂੰ ਜਿੱਤਣ ਦਿੰਦਾ ਮੈਂ।
ਹਾਂ।